ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਅੱਜ ਦੀ ਗਤੀਵਿਧੀ ਹੈ ਕਹਾਣੀ, ਜਿਸਦਾ ਸਿਰਲੇਖ ਹੈ ਬਿੱਲੀ ਨੇ ਬਰਫੀ ਖਾਧੀ। ਸੋ ਆਓ ਅਸੀਂ ਸਾਰੇ ਛੋਟੇ ਛੋਟੇ ਬੱਚਿਆਂ ਨੂੰ ਮਿਲਦੇ ਹਾਂ। ਹਾਂ ਵੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੰਨੀ ਲੰਮੀ ਸਤਿ ਸ਼੍ਰੀ ਅਕਾਲ ਚੀਕ ਨਹੀਂ ਮਾਰਨੀ, ਹੱਥ ਜੋੜ ਕੇ, ਹੱਥ ਜੋੜ ਕੇ ਬੁਲਾਈ ਦੀ ਹੈ। ਠੀਕ ਹੋ ਸਾਰੇ? ਸੋ ਆਓ ਫਿਰ ਅੱਜ ਦੀ ਗਤੀਵਿਧੀ ਕਰਦੇ ਹਾਂ। ਅੱਜ ਦੀ ਗਤੀਵਿਧੀ ਇੱਕ ਕਹਾਣੀ ਹੈ ਤੇ ਉਹਨੂੰ ਆਪਾਂ ਮੇਰੇ ਨਾਲ ਬੋਲਣਾ ਹੈ ਸਾਰਿਆਂ ਨੇ, ਠੀਕ ਹੈ? ਕਹਾਣੀ ਹੈ ਬਸ ਵੀ ਬਸ, ਬਿੱਲੀ ਨੇ ਬਰਫੀ ਖਾਧੀ। ਬੋਲੋ, ਬਿੱਲੀ ਨੇ ਬਰਫੀ ਖਾਧੀ। ਚਲੋ ਮੇਰੇ ਨਾਲ ਬੋਲੋ, ਇੱਕ ਮੋਟੀ ਬਿੱਲੀ ਸੀ ਭਾਈ। ਉੱਚੀ ਬੋਲੋ, ਮਿਲ ਕੇ ਬੋਲੋ, ਇੱਕ ਮੋਟੀ ਬਿੱਲੀ ਸੀ ਭਾਈ, ਉਸਨੇ ਖਾਣੀ ਸੀ ਮਠਿਆਈ, ਉਸਨੇ ਖਾਣੀ ਸੀ ਮਠਿਆਈ। ਬਿੱਲੀ ਨੇ ਸੀ ਨਜ਼ਰ ਘੁਮਾਈ, ਬਿੱਲੀ ਨੇ ਸੀ ਨਜ਼ਰ ਘੁਮਾਈ, ਫਿਰ ਉਸ ਨੂੰ ਦਿਸਿਆ ਹਲਵਾਈ, ਫਿਰ ਉਸ ਨੂੰ ਦਿਸਿਆ ਹਲਵਾਈ। ਹਲਵਾਈ ਨੇ ਸੀ ਬਰਫੀ ਬਣਾਈ। ਬੋਲੋ ਸਾਰੇ ਭਾਈ, ਹਲਵਾਈ ਨੇ ਸੀ ਬਰਫੀ ਬਣਾਈ। ਮੋਟੀ ਬਿੱਲੀ ਨੇ ਲੁੱਕ ਕੇ ਖਾਈ, ਮੋਟੀ ਬਿੱਲੀ ਨੇ ਲੁੱਕ ਕੇ ਖਾਈ। ਹਲਵਾਈ ਦੀ ਨਜ਼ਰ ਬਿੱਲੀ ਵਿੱਚ ਆਈ, ਹਲਵਾਈ ਦੀ ਨਜ਼ਰ ਬਿੱਲੀ ਵਿੱਚ ਆਈ। ਮੋਟੀ ਬਿੱਲੀ ਨੇ ਦੌੜ ਲਗਾਈ, ਮੋਟੀ ਬਿੱਲੀ ਨੇ ਦੌੜ ਲਗਾਈ। ਕਿਵੇਂ ਲੱਗੀ ਅੱਜ ਦੀ ਕਹਾਣੀ? ਸੋ ਇਹ ਸੀ ਅੱਜ ਦੀ ਕਹਾਣੀ ਬਿੱਲੀ ਨੇ ਬਰਫੀ ਖਾਧੀ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।